ਸਮਰ ਨੂੰ ਦਵਾ ਲਿਆਂਦੀ ਦਵਾਈ, ਚੈੱਕ ਕਰਕੇ ਦਵਾਈ ਦੇਤੀ। ਉਹ ਕਹਿੰਦੇ ਤਿੰਨ ਦਿਨਾਂ ਤੋਂ ਬਾਅਦ ਸਹੀ ਹੋ ਜਾਊਗਾ ਬੱਚਿਆਂ ਵਾਲੇ ਤੋਂ। ਗੁਰਮੁਖ ਪਿਆਰਿਓ, ਸਵਾਗਤ ਹੈ ਤੁਹਾਡਾ ਅੱਜ ਦੇ ਨਿਊ ਵਲੌਗ ਵਿੱਚ। ਅੱਜ ਦਾ ਵਲੌਗ ਸ਼ੁਰੂ ਕਰਦੇ ਹਾਂ। ਸਮਰ ਨੂੰ ਬੁਖਾਰ ਹੋ ਗਿਆ ਜੀ, ਹੁਣ ਅਸੀਂ ਜਾ ਰਹੇ ਹਾਂ ਮੰਡੀ ਸਮਰ ਨੂੰ ਦਵਾਈ ਦਵਾਉਣ। ਸਮਰ ਆ ਗਿਆ ਕੇਸ ਕੀ ਬੰਨ ਕੇ, ਹੈ ਨਾ ਸਰਬਤੇ?
ਪਾਪਾ ਜੀ, ਦੇਖੋ ਕਿੰਨਾ ਸੋਹਣਾ ਤਿਆਰ ਹੋ ਕੇ ਆਇਆ।
ਹਾਂ, ਸਮਰ ਸੋਹਣਾ ਤਿਆਰ ਹੋ ਗਿਆ ਹੈ। ਸਮਰ ਨੂੰ ਦਵਾਈ ਦਵਾ ਕੇ ਲਿਆਉਂਦੇ ਹਾਂ, ਦੇਖਦੇ ਹਾਂ ਕੀ ਬੁਖਾਰ ਹੁੰਦਾ ਕਿ ਇੰਜੈਕਸ਼ਨ ਲਾਉਂਦਾ ਕਿ ਕੀ ਕਰਦੇ ਆ।
ਬੋਤਲ ਲਵਾ ਦਿਓ।
ਲਾਉਣਾ ਇੰਜੈਕਸ਼ਨ? ਉਹੀ ਉਹੀ ਦਵਾਈ ਟੈਬਲੇਟ ਦਵਾ ਲਿਆਉਂਦੇ ਆ, ਪੀਣ ਵਾਲੀ ਦਵਾਈ ਦਵਾ ਲਿਆਉਂਦੇ ਬੱਚਿਆਂ ਨੂੰ ਚੈੱਕ ਕਰਵਾ ਕੇ। ਦੋ ਤਿੰਨ ਦਿਨ ਹੋ ਗਏ ਨੂੰ ਬੁਖਾਰ ਚੜ੍ਹਦੇ ਨੂੰ। ਜਾ ਰਹੇ ਹਾਂ ਹੁਣ, ਮੌਸਮ ਬਹੁਤ ਵਧੀਆ, ਮੇਰੀ ਸਿਹਤ ਠੀਕ ਹੈ ਤੇ ਮਹਾਰਾਜ ਦੀ ਕਿਰਪਾ ਨਾਲ।
ਪਾਪਾ ਜੀ,
ਹਾਂ ਦੱਸ, ਦੱਸੋ।
ਇੱਕ ਗੱਲ ਦੱਸਾਂ? ਇਹਦੇ ਇੱਕ ਵਾਰ ਬੋਤਲ ਲੱਗੀ ਆਂਦੀ ਸੀ ਨਾ, ਇਹ ਬੋਤਲ ਨੂੰ ਛੱਡ ਕੇ ਭੱਜ ਗਿਆ।
ਹੂੰ ਉਦੋਂ ਛੋਟਾ ਹੁੰਦਾ ਸੀਗਾ, ਉਦੋਂ ਇਹਨੂੰ ਉਲਟੀਆਂ ਲੱਗ ਗਈਆਂ ਸੀ। ਸਮਰ ਨੂੰ ਦਵਾ ਲਿਆਂਦੀ ਦਵਾਈ, ਚੈੱਕ ਕਰਕੇ ਦਵਾਈ ਦੇਤੀ। ਉਹ ਕਹਿੰਦੇ ਤਿੰਨ ਦਿਨਾਂ ਤੋਂ ਬਾਅਦ ਸਹੀ ਹੋ ਜਾਊਗਾ ਬੱਚਿਆਂ ਵਾਲੇ ਤੋਂ। ਹਾਂ ਠੀਕ ਹੈ ਹੁਣ।
ਜੀ।
ਗੁਰਮੁਖ ਪਿਆਰਿਓ, ਵਾਇਰਲ ਜਾਂ ਬੁਖਾਰ ਬਹੁਤ ਤੰਗ ਕਰਦਾ, ਬਹੁਤ ਚੱਲ ਰਿਹਾ ਹੈ, ਕਦੇ ਕਿਸੇ ਨੂੰ ਹੋ ਜਾਂਦਾ, ਕਦੇ ਕਿਸੇ ਨੂੰ ਹੋ ਜਾਂਦਾ, ਬਹੁਤ ਤੰਗ ਹੈ ਇਹਦੇ ਤੋਂ। ਸਰਬੱਤ ਲੱਕੜਾਂ ਦਾ ਟਰੱਕ ਭਰ ਰਹੀ ਹੈ, ਦੇਖੋ ਭਰ ਗਿਆ ਸਰਬੱਤ ਟਰੱਕ
ਨਾ, ਹਜੇ ਤਾਂ ਫੁੱਲ ਭਰੂੰਗਾ, ਹਜੇ ਤਾਂ ਫੁੱਲ ਭਰੂੰਗਾ।
ਹੈ? ਟਰੱਕ ਭਰ ਗਿਆ? ਭਰ ਲਾ ਭਰ ਲਾ। ਮਾਸੀ ਕੀ ਸਿਉਈਆਂ ਨਹੀਂ ਹੈ?
ਹਾਂ, ਸੂਟ।
ਹਥਾਈ ਕਰੀ ਜਾਂਦੀਆਂ ਉਧਰ ਵੇਖ ਕੁੜੀਆਂ,
ਹੋਰ ਭਰਾਵਾ ਸੂਟ ਸਿਉਣੇ ਆ।
ਹਾਂ ਗੱਲਾਂ ਬਾਤਾਂ ਕਰੀ ਜਾਂਦੀਆਂ ਬੀਬੀਆਂ, ਗੱਲਾਂ ਬਾਤਾਂ ਕਰੀ ਜਾਂਦੀਆਂ ਪੂਰੀਆਂ, ਗੱਲਾਂ ਵੱਲ ਤਾਂ ਮਸਤ ਹੈ, ਪਤਾ ਨਹੀਂ ਲੱਗ ਰਿਹਾ ਹੋਰ ਕੀ ਹੋ ਰਿਹਾ ਲਾਗੇ। ਦੇਖੋ ਦੇਖੋ ਦੇਖੋ,
ਭਰ ਗਿਆ,
ਦੇਖੋ ਭਾਈ, ਗੱਲਾਂ ਤਾਂ ਕਰੀ ਜਾਂਦੇ ਹੁਣ।
ਪਤਾ ਨਹੀਂ ਲੱਗ ਰਿਹਾ ਕੀ ਹੋ ਰਿਹਾ ਕੋਲੇ।
ਬਾਹਰ ਤਾਂ ਟਰੱਕ ਭਰੀ ਜਾਂਦੀ ਹੈ।
ਭਰ ਗਿਆ।
ਭਰ ਗਿਆ। ਹੂੰ। ਗੁਰਮੁਖ ਪਿਆਰਿਓ, ਦੇਖੋ ਗੁਰੂ ਘਰ ਬਿਲਕੁਲ ਤਿਆਰ ਹੋ ਚੁੱਕਿਆ ਹੈ। ਉਧਰ ਰੰਗ ਹੋ ਗਿਆ, ਇਧਰ ਬਾਹਰਲੀ ਫਰੰਟ ਕੰਧ ਨੂੰ ਕਰ ਰਹੇ ਆ, ਪੇਂਟਰ ਲੱਗੇ ਹੋਏ ਆ, ਬਸ ਦੋ ਚਾਰ ਦਿਨ ਹੋਰ ਲੱਗਣੇ ਆ, ਬਿਲਕੁਲ ਤਿਆਰ ਆ ਗੁਰਦੁਆਰਾ। ਉਹ ਉੱਪਰ ਗੁੰਮਟੀਆਂ ਨੂੰ ਕਰਤਾ, ਦਰਬਾਰ ਸਾਹਿਬ ਸਾਰਾ ਕੰਪਲੀਟ ਕਰਤਾ। ਡਿਜ਼ਾਈਨ ਦੇਖਿਓ ਕਿਵੇਂ ਲੱਗਿਆ, ਕਮੈਂਟ 'ਚ ਜ਼ਰੂਰ ਦੱਸਿਓ ਕਿਵੇਂ ਲੱਗਿਆ ਡਿਜ਼ਾਈਨ। ਤੇ ਇੱਧਰ ਸਾਰੀ ਕੰਧ ਨੂੰ ਕਰਨਾ, ਸਮਰਦੀਪ ਖੜਾ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਸਾਰਾ ਗੁਰਦੁਆਰਾ ਸਾਹਿਬ ਤਿਆਰ ਹੋ ਗਿਆ, ਰੰਗ ਹੋ ਗਿਆ ਸਾਰਾ ਕੰਪਲੀਟ। ਸਰਬੱਤ ਤੇ ਸਮਰ ਦੇਖ ਰਹੇ ਟੀਵੀ।
ਗੁਰਮੁਖ ਪਿਆਰਿਓ, ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਹਾਂ। ਅੱਜ ਦਾ ਵਲੌਗ ਛੋਟਾ ਹੀ ਹੈ ਕਿਉਂਕਿ ਅੱਜ ਵਲੌਗ ਬਣਾਉਣ ਦਾ ਟਾਈਮ ਨਹੀਂ ਲੱਗਿਆ। ਫਿਰ ਵੀ ਉਮੀਦ ਕਰਦੇ ਹਾਂ ਕਿ ਅੱਜ ਦਾ ਵਲੌਗ ਤੁਹਾਨੂੰ ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ, ਚੈਨਲ ਤੇ ਨਵੇਂ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਫਿਰ ਨੈਕਸਟ ਵਲੌਗ ਵਿੱਚ, ਤਦ ਤੱਕ ਲਈ ਰੱਬ ਰਾਖਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਸਮਰ? ਬਿਲਕੁਲ ਓਕੇ?
ਹੂੰ।
ਦਵਾਈ ਨਾਲ ਠੀਕ ਹੋ ਗਿਆ?
ਹੋਰ।